ਸਾਨੂੰ ਕੀ ਕਰਨ ਡਿਆ ਵਾ? ਸਾਵਧਾਨ ਕਰਨ ਡਿਆ। ਹਾਂਜੀ, ਅੱਗੇ ਵੇਖਿਓ।
ਜਦ ਲੜਾਈਆਂ ਤੇ ਲੜਾਈਆਂ ਦੀਆਂ ਆਵਾਜ਼ਾਂ ਸੁਣੋ, ਤਾਂ ਘਬਰਾ ਨਾ ਜਾਣਾ।
ਠੀਕ ਆ। ਹਾਂ, ਕਹਿੰਦਾ ਜਦੋਂ ਲੜਾਈਆਂ ਤੇ ਲੜਾਈਆਂ ਦੀਆਂ ਆਵਾਜ਼ਾਂ ਸੁਣੋ ਤੇ ਵੇਖਿਓ ਕਿਤੇ ਘਬਰਾ ਨਾ ਜਾਣਾ। ਹਾਂਜੀ।
ਇਹਨਾਂ ਦਾ ਹੋਣਾ ਤਾਂ ਜ਼ਰੂਰ ਹੈ।
ਕਹਿੰਦਾ ਇਹਨਾਂ ਗੱਲਾਂ ਦਾ ਹੋਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਆ।
ਪਰ ਅਜੇ ਅੰਤ ਨਹੀਂ ਹੈ।
ਪਰ ਅਜੇ ਅੰਤ ਨਹੀਂ ਆ। ਠੀਕ ਹੈ ਨਾ? ਕੀ ਹੁਣ ਅਸੀਂ ਲੜਾਈਆਂ ਨਹੀਂ ਸੁਣਦੇ? ਲੜਾਈਆਂ ਦੀਆਂ ਆਵਾਜ਼ਾਂ ਨਹੀਂ ਸੁਣਦੇ? ਦੂਰੋਂ ਨੇੜਿਓਂ, ਦੇਸੋਂ ਪਰਦੇਸੋਂ ਇਹ ਚੀਜ਼ਾਂ ਸਾਡੇ ਸਾਹਮਣੇ ਅੱਜ ਵਾਪਰਨ ਡਈਆਂ ਕਿ ਨਹੀਂ ਡਈਆਂ? ਸਾਰਾ ਕੁਝ ਵਾਪਰਨ ਡਿਆ ਵਾ। ਠੀਕ ਆ? ਭੁਚਾਲਾਂ ਦਾ ਜ਼ਿਕਰ ਨਹੀਂ ਆਉਣ ਡਿਆ ਸਾਡੇ ਸਾਹਮਣੇ, ਸਾਡੇ ਜੀਵਨਾਂ ਦੇ ਆਉਣ ਡਿਆ ਕਿ ਨਹੀਂ ਆਉਣ ਡਿਆ? ਠੀਕ ਹੈ ਨਾ? ਪਰ ਇਹਨਾਂ ਗੱਲਾਂ ਨੂੰ ਵੇਖ ਕੇ ਡਰ ਨਹੀਂ ਜਾਣਾ, ਘਬਰਾ ਨਹੀਂ ਜਾਣਾ। ਠੀਕ ਹੈ ਨਾ? ਜਿੱਦਾਂ ਸਾਡੇ ਹੁਣ ਹਿੰਦੁਸਤਾਨ ਤੇ ਪਾਕਿਸਤਾਨ ਦੀ ਲੜਾਈ ਦਾ ਕੀ ਪੈ ਗਿਆ, ਰੌਲਾ ਪੈ ਗਿਆ, ਬੱਲੇ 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 ਬੱਲੇ, ਹੈਂ? ਫੜ ਲਓ ਵੀ ਫੜ ਲਓ, ਲੋਕਾਂ ਨੇ ਦੁਕਾਨਾਂ ਵਿਹਲੀਆਂ ਕਰਤੀਆਂ, ਰਾਸ਼ਨ ਇਕੱਠਾ ਕਰ ਲਓ, ਇਹ ਕਰ ਲਓ। ਉਹ ਰਾਸ਼ਨ ਇਕੱਠਾ ਕੀਤਾ ਕੀ ਕਰੂਗਾ? ਜੀਂਦੇ ਰਹੋਗੇ ਤੇ ਖਾਓਗੇ। ਜੇ ਬੰਬ ਮਿਸਾਈਲ ਡਿੱਗ ਪਏ, ਕਿੱਥੋਂ ਰਾਸ਼ਨ ਦਾ ਕੀ ਕਰੋਗੇ? ਹੈਂ? ਲੋਕਾਂ ਦੀ ਵੇਖੋ ਕਿੱਧਰ ਨੂੰ ਮੱਤ ਤੁਰੀ ਹੋਈ ਹੈ। ਜਿਹੜਾ ਸਮਾਂ ਪ੍ਰਾਰਥਨਾ ਦੇ ਵਿੱਚ ਬਹਿਣ ਦਾ ਸੀ, ਜਿਹੜਾ ਸਮਾਂ ਫਾਸਟਿੰਗ ਕਰਨ ਦਾ ਸੀ, ਲੋਕ ਰਾਸ਼ਨ ਇਕੱਠਾ ਕਰਨ ਤੇ ਲੱਗੇ ਹੋਏ, ਦੁਨਿਆਵੀ ਰਾਸ਼ਨ। ਠੀਕ ਹੈ ਨਾ? ਕੋਈ ਚੌਲ ਹੀ ਚੁੱਕੀ ਆਉਣ ਡਿਆ ਵਾ, ਕੋਈ ਆਟੇ ਦੇ ਢੇਰ ਲਾਤੇ ਆ। ਠੀਕ ਹੈ ਨਾ? ਆਹ ਸਾਡੇ ਲਾਗੇ ਡੀ ਮਾਰਟ ਮਾਲ ਕਿੱਡਾ ਤਗੜਾ ਵਾ, 1 ਘੰਟੇ 'ਚ ਪੂਰਾ ਮਾਲ ਖਾਲੀ ਹੋ ਗਿਆ ਸੀ, 1 ਘੰਟੇ 'ਚ ਲੋਕਾਂ ਨੇ ਖਰੀਦ ਕੇ ਖਾਲੀ ਕਰਤਾ। ਠੀਕ ਹੈ ਨਾ? ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਦੋਂ ਤੁਸੀਂ ਲੜਾਈਆਂ ਤੇ ਲੜਾਈਆਂ ਦੀਆਂ ਆਵਾਜ਼ਾਂ ਸੁਣੋ, ਦੂਰੋਂ ਨੇੜੋਂ, ਤੇ ਘਬਰਾਉਣਾ ਨਹੀਂ ਆ। ਅਜੇ ਅੰਤ ਨਹੀਂ ਆਇਆ, ਅੰਤ ਅਜੇ ਦੂਰ ਆ। ਠੀਕ ਹੈ ਨਾ? ਪਰ ਅੰਤ ਆਉਣ ਤੋਂ ਪਹਿਲਾਂ, ਮਸੀਹ ਦੇ ਆਉਣ ਤੋਂ ਪਹਿਲਾਂ, ਯਿਸੂ ਮਸੀਹ ਦੇ ਆਉਣ ਤੋਂ ਪਹਿਲਾਂ ਇਹਨਾਂ ਗੱਲਾਂ ਦਾ ਵਾਪਰਨਾ ਬਹੁਤ ਹੀ ਜ਼ਿਆਦਾ ਕੀ ਆ? ਜ਼ਰੂਰੀ ਆ। ਇਹਨਾਂ ਗੱਲਾਂ ਤੋਂ ਕੀ ਕਰਨ ਡਿਆ? ਦੁਲਹਨ ਨੂੰ ਆਪਣਾ ਦੁਲਹਾ ਸਾਵਧਾਨ ਕਰਨ ਡਿਆ ਵਾ। ਹਾਲੇਲੂਇਆ, ਹਾਲੇਲੂਇਆ। ਹਾਂਜੀ, ਅੱਗੇ ਪੜ੍ਹੋ।
ਕਿਉਂ ਜੋ ਕੌਮ ਕੌਮ ਉੱਤੇ ਅਤੇ ਪਾਤਸ਼ਾਹੀ ਪਾਤਸ਼ਾਹੀ ਉੱਤੇ ਚੜ੍ਹਾਈ ਕਰੇਗੀ।
ਠੀਕ ਆ, ਕਹਿੰਦਾ ਵੇਖੋ, ਕੌਮ ਕੌਮ ਦੇ ਉੱਤੇ ਤੇ ਪਾਤਸ਼ਾਹੀ ਪਾਤਸ਼ਾਹੀ ਦੇ ਉੱਤੇ ਕੀ ਕਰੇਗੀ? ਚੜ੍ਹਾਈ ਕਰੇਗੀ। ਠੀਕ। ਥਾਂ ਥਾਂ ਤੇ ਭੁਚਾਲ ਆਉਣਗੇ, ਕਾਲ ਪੈਣਗੇ।
ਕਾਲ ਪੈਣਗੇ। ਇਹ ਅਜੇ ਪੀੜਾਂ ਦਾ ਮੁੱਢ ਹੀ ਹੈ।
ਇਹ ਤੇ ਅਜੇ ਕਹਿੰਦਾ ਪੀੜਾਂ ਦਾ ਕੀ ਆ? ਮੁੱਢ ਵਾ, ਸਿਰਫ ਇੱਕ ਪੀੜਾਂ ਦੀ ਸ਼ੁਰੂਆਤ ਵਾ। ਠੀਕ ਆ, ਅੱਜ ਅਸੀਂ ਵੇਖ ਸਕਦੇ ਹਾਂ ਭਾਈ, ਸਾਡੇ ਸਮੇਂ ਦੇ ਵਿੱਚ ਕੀ ਨਹੀਂ ਹੋਣ ਡਿਆ, ਕੌਮ ਕੌਮ ਤੇ ਚੜ੍ਹਾਈ ਨਹੀਂ ਕਰਨ ਡਈ, ਦੇਸ਼ ਦੇਸ਼ ਤੇ ਚੜ੍ਹਾਈ ਨਹੀਂ ਕਰਨ ਡਿਆ? ਠੀਕ ਹੈ ਨਾ? ਸਾਡੇ ਅੱਖਾਂ ਦੇ ਸਾਹਮਣੇ ਸਾਰਾ ਕੁਝ ਹੋਣ ਡਿਆ ਵਾ। ਜਿਹੜਾ ਵਚਨ ਤੁਸੀਂ ਅੱਜ ਲੈਣ ਡਏ ਹੋ ਨਾ, ਇਹ ਸਾਡੇ ਜੀਵਨ ਦੇ ਵਿੱਚ ਅੱਖਾਂ ਦੇ ਸਾਹਮਣੇ ਪੂਰਾ ਹੋਣ ਡਿਆ ਵਾ। ਤੇ ਜਦੋਂ ਇਦਾਂ ਦੀਆਂ ਘਟਨਾਵਾਂ ਹੁੰਦੀਆਂ ਵੇਖੋ ਤੇ ਤੁਹਾਡਾ ਧਿਆਨ ਜਿਹੜਾ ਵਾ ਵਚਨ ਵੱਲ ਜਾਵੇ, ਬਾਈਬਲ ਦੇ ਵੱਲ ਜਾਵੇ ਕਿ ਵਚਨ ਦੇ ਵਿੱਚ ਆਹ ਗੱਲ ਲਿਖੀ ਹੋਈ ਆ ਤੇ ਸਾਡੇ ਸਮੇਂ 'ਚ ਕੀ ਹੋਣ ਡਈ ਆ? ਪੂਰੀ ਹੋਣ ਡਈ ਆ। ਪ੍ਰਭੂ ਯਿਸੂ ਮਸੀਹ ਕਹਿੰਦਾ, ਇਸ ਗੱਲਾਂ ਨੂੰ ਵਾਪਰਨ ਦੇ ਵਾਸਤੇ, ਪੂਰਿਆਂ ਹੁੰਦਿਆਂ ਹੋਇਆਂ ਵੇਖਣ ਦੇ ਵਾਸਤੇ ਬੜੇ ਨਬੀਆਂ ਨੇ ਚਾਹਿਆ ਕਿ ਅਸੀਂ ਉਸ ਸਮੇਂ ਦੇ ਵਿੱਚ ਹੋਈਏ ਤੇ ਇਹਨਾਂ ਨੂੰ ਵਾਪਰਦਿਆਂ ਹੋਇਆਂ ਵੇਖੀਏ, ਪਰ ਉਹ ਵੇਖ ਨਾ ਸਕੇ। ਤੇ ਉਹ ਗੱਲਾਂ ਅੱਜ ਸਾਡੇ ਸਮੇਂ 'ਚ ਕੀ ਹੋਣ ਡੀਆਂ ਵਾ? ਵਾਪਰਨ ਡੀਆਂ। ਠੀਕ ਹੈ ਨਾ? ਇਸ ਕਰਕੇ ਅਸੀਂ ਕੀ ਰਹਿਣਾ ਵਾ? ਸਾਵਧਾਨ ਰਹਿਣਾ ਤੇ ਡਰਨਾ ਨਹੀਂ ਆ। ਮਨ ਦੇ ਵਿੱਚ ਕਿਸੇ ਪ੍ਰਕਾਰ ਦਾ ਕੋਈ ਵਹਿਮ ਜਾਂ ਭਰਮ ਪਾਲਣਾ ਨਹੀਂ ਆ। ਠੀਕ ਜੇ? ਐਵੇਂ ਭੱਜਣਾ ਨੱਠਣਾ ਨਹੀਂ, ਇੱਧਰ ਨੂੰ ਭੱਜ ਜਾਓ, ਉੱਧਰ ਨੂੰ ਭੱਜ ਜਾਓ, ਨਾ, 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 ਨਾ। ਇੱਕ ਜਗ੍ਹਾ ਟਿਕ ਕੇ ਬਹਿਣਾ ਪ੍ਰਭੂ ਯਿਸੂ ਮਸੀਹ ਦੇ ਕਦਮਾਂ ਦੇ ਵਿੱਚ। ਠੀਕ ਆ? ਫਿਰ ਲਿਖਿਆ, ਭੁਚਾਲ ਆਉਣਗੇ ਤੇ ਕਾਲ ਪੈਣਗੇ। ਵੇਖੋ, ਭੁਚਾਲ ਆਉਂਦੇ ਆ? ਨਹੀਂ ਆਉਂਦੇ? ਦੁਨਿਆਵੀ ਭੁਚਾਲ ਵੀ ਆਉਂਦੇ ਆ ਤੇ ਜਿਹੜੇ ਨਾ ਵੇਖਣ ਵਾਲੇ ਭੁਚਾਲ, ਉਹ ਵੀ ਆਉਂਦੇ ਆ। ਬਾਹਰਲੀਆਂ ਕੰਟਰੀਆਂ 'ਚ ਅਸੀਂ ਵੇਖਦੇ ਆ ਵੀ ਕਿੰਨੀਆਂ ਬਿਲਡਿੰਗਾਂ ਭੁਚਾਲਾਂ ਨਾਲ ਡਿੱਗ ਪਈਆਂ, ਖਬਰਾਂ 'ਚ ਸੁਣਦੇ ਆ। ਕਿੰਨੀ ਦੁਨੀਆ ਮਰ ਗਈ, ਕਿੰਨੇ ਲੋਕ ਤਬਾਹ ਹੋ ਗਏ, ਠੀਕ ਹੈ ਨਾ? ਆਹ ਜਿਹੜੀ ਲੜਾਈ ਲੱਗੀ ਆ, ਲੜਾਈ ਦੇ ਵਿੱਚ ਕਿੰਨੇ ਲੋਕ, ਖਬਰਾਂ 'ਚ ਆਉਂਦਾ ਵੀ ਉਹ ਮਾਰੇ ਗਏ, ਠੀਕ ਹੈ ਨਾ? ਇਹ ਸਾਡੀਆਂ ਅੱਖਾਂ ਦੇ ਸਾਹਮਣੇ ਸਾਡੇ ਸਮੇਂ ਦੇ ਵਿੱਚ ਕੀ ਹੋਣ ਡਿਆ ਵਾ? ਪੂਰਾ ਹੋਣ ਡਿਆ। ਫਿਰ ਭੁਚਾਲ ਕਿਹੜੇ ਹੋਰ ਆਉਂਦੇ ਆ? ਨਸ਼ੇ ਦੇ ਭੁਚਾਲ ਜੀਵਨਾਂ ਦੇ ਵਿੱਚ ਨਹੀਂ ਆਏ? ਠੀਕ ਹੈ ਨਾ? ਬੇਸ਼ਰਮੀ ਦੇ ਭੁਚਾਲ ਜੀਵਨਾਂ ਦੇ ਵਿੱਚ ਨਹੀਂ ਆਏ? ਠੀਕ ਹੈ? ਬੇਸ਼ਰਮੀ ਨਹੀਂ ਇਹਨਾਂ ਦਿਨਾਂ ਦੇ ਵਿੱਚ ਵਧੀ? ਕਿੰਨੇ ਨੌਜਵਾਨ ਵਾ, ਸਭ ਤੋਂ ਵੱਡਾ ਵੈਰੀ ਸ਼ੈਤਾਨ ਦਾ ਇਹ ਹਥਿਆਰ ਵਾ, ਖਾਸ ਕਰਕੇ ਨੌਜਵਾਨ ਕੁੜੀਆਂ ਤੇ ਮੁੰਡਿਆਂ ਨੂੰ ਆਪਣੇ ਜਾਲ ਦੇ ਵਿੱਚ ਫਸਾਉਣ ਦਾ ਪਹਿਲਾ ਹਥਿਆਰ ਵਾ ਔਰਤ, ਜਨਾਨੀ, ਜਿਹਨੂੰ ਆਪਾਂ ਪਿਆਰ ਕਹਿੰਦੇ ਆ, ਅੱਜ ਕੱਲ੍ਹ ਦੇ ਮੁੰਡੇ ਪਿਆਰ ਕਹਿੰਦੇ ਆ, ਤੇ ਦੂਜਾ ਨਸ਼ਾ, ਤੇ ਤੀਜਾ ਮਿਊਜ਼ਿਕ, ਜਿਹਨੂੰ ਆਪਾਂ ਗਾਣੇ ਹਿੰਦੀ ਪੰਜਾਬੀ ਜਿਹੜੇ ਕਹਿੰਦੇ ਆ ਵੀ ਬਾਲੀਵੁੱਡ, ਹੋਲੀਵੁੱਡ ਤੇ ਫਲਾਣਾ ਵੁੱਡ, ਪਤਾ ਨਹੀਂ ਕਿਹੜਾ ਕਿਹੜਾ ਵੁੱਡ ਕਹਿ ਦਿੰਦੇ ਆ, ਠੀਕ ਹੈ ਨਾ? ਇਹ ਹਥਿਆਰ ਵਾ ਨੌਜਵਾਨਾਂ ਨੂੰ ਨਾਸ਼ ਕਰਨ ਦੇ ਵਾਸਤੇ ਵੈਰੀ ਸ਼ੈਤਾਨ ਦੇ ਵੱਲੋਂ। ਇਹਨਾਂ ਗੱਲਾਂ ਤੋਂ ਵੀ ਕੀ ਰਹਿਣਾ ਵਾ? ਸਾਵਧਾਨ ਰਹਿਣਾ। ਖਾਸ ਕਰਕੇ ਜਿਹੜੇ ਅਸੀਂ ਮਸੀਹ ਲੋਕ ਵਾਂ, ਬਪਤਿਸਮਾ ਪਾਏ ਹੋਏ ਲੋਕ ਵਾਂ, ਅਸੀਂ ਇਹਨਾਂ ਇਹੋ ਜਿਹੇ ਗੀਤਾਂ ਭਜਨਾਂ ਨੂੰ ਸੁਣਨਾ ਨਹੀਂ ਆ।
ਠੀਕ ਜੇ? ਜੇ ਸੁਣਨਾ ਵਾ ਤੇ ਪਰਮੇਸ਼ਰ ਦੇ ਵਚਨ ਨੂੰ ਸੁਣੋ। ਜੇ ਭਜਨ ਸੁਣਨੇ ਆ ਜਾਂ ਗੀਤ ਸੁਣਨੇ ਆ ਤੇ ਮਸੀਹ ਦੇ ਸੁਣੋ, ਪ੍ਰਭੂ ਯਿਸੂ ਮਸੀਹ ਦੇ। ਥੋੜੇ ਅੱਜ ਕਿੰਨੇ ਵੇਖੋ ਖੁਦਾ ਨੇ ਆਪਣੇ ਲੋਕਾਂ ਨੂੰ ਖੜਿਆਂ ਕੀਤਾ ਵਾ, ਕਿੰਨੇ ਆਤਮਿਕ ਭਜਨ ਬੋਲਦੇ ਆ, ਰੂਹ ਚ ਭਰ ਕੇ ਬੋਲਦੇ ਆ। ਹਾਂਜੀ, ਕਿੰਨੇ ਚੈਨਲ ਅੱਜ ਆਉਂਦੇ ਆ, ਉਹ ਭਜਨ ਕੱਢੋ, ਸੁਣੋ, ਨਾਲੇ ਸਿੱਖੋ, ਨਾਲੇ ਗਾਂਹ ਆਪਣੀ ਸੰਗਤ ਵਿੱਚ ਜਾ ਕੇ ਵੀ ਕੀ ਕਰੋ, ਬੋਲੋ। ਦੂਜਾ, ਨਸ਼ੇ ਤੋਂ ਕੀ ਰਵੋ? ਸਾਵਧਾਨ। ਇਹ ਵੀ ਵੈਰੀ ਦਾ ਕੀ ਜੇ ਇੱਕ ਹਥਿਆਰ। ਠੀਕ ਆ? ਹੁਣ ਵੈਰੀ ਸ਼ੈਤਾਨ ਸਾਡੇ ਸਾਹਮਣੇ ਇਹਨਾਂ ਦਿਨਾਂ ਦੇ ਵਿੱਚ ਕੋਈ ਸਿੰਗ ਲਾ ਕੇ ਨਹੀਂ ਆਉਂਦਾ ਵੀ ਸਿੰਗ ਲਾ ਕੇ ਸਾਡੇ ਸਾਹਮਣੇ ਆਉਂਦਾ। ਉਹ ਸਾਡੇ ਹੀ ਭੈਣ ਭਰਾਵਾਂ ਦੇ ਰਾਹੀਂ, ਸਾਡੇ ਆਪਣਿਆਂ ਦੇ ਰਾਹੀਂ ਕੰਮ ਕਰ ਜਾਂਦਾ ਵਾ। ਉਹ ਫੜ ਯਾਰ ਗਾਂਹ, ਕੁਛ ਨਹੀਂ ਹੁੰਦਾ, ਮਾੜਾ ਜਿਹਾ ਵੇਖ, ਸਵਾਦ ਤੇ ਵੇਖ। ਉਹ ਸਵਾਦ ਸਵਾਦ ਦੇ ਵਿੱਚ ਬੰਦਾ ਕੀ ਜਾਂਦਾ? ਫਸ ਜਾਂਦਾ। ਇਹੋ ਹੀ ਹਾਲ ਭੈਣਾਂ ਨਾਲ ਹੋ ਜਾਂਦਾ, ਠੀਕ ਹੈ ਨਾ? ਉਹ ਸਵਾਦ ਦੇ ਚੱਕਰ ਦੇ ਵਿੱਚ ਹੀ ਵਲੇਵੇਂ 'ਚ ਫਸ ਜਾਂਦੀਆਂ। ਇਹ ਵੈਰੀ ਦਾ ਕੀ ਆ? ਜਾਲ ਵਾ। ਇਹਨਾਂ ਗੱਲਾਂ ਤੋਂ ਕੀ ਅਸੀਂ ਰਹਿਣਾ ਵਾ? ਸਾਵਧਾਨ ਰਹਿਣਾ, ਕਿਉਂਕਿ ਅਸੀਂ ਕਿੱਥੇ ਰਹਿਣ ਡਏ ਆਂ? ਐਂਡ ਸਮੇਂ ਦੇ ਵਿੱਚ, ਲੌਦੀਕੀਆ ਯੁੱਗ ਦੇ ਲਾਸਟ ਸਮੇਂ ਦੇ ਵਿੱਚ, ਯਾਨੀ ਹਫਤੇ ਦਾ ਲਾਸਟ ਹਫਤਾ ਸਾਡੇ ਕੋਲ। ਠੀਕ ਜੇ? ਪੜ੍ਹੋ ਜਰਾ ਅੱਗੇ।
ਪਰ ਤੁਸੀਂ ਚੌਕਸ ਰਹੋ।
ਹਾਂਜੀ।
ਕਿਉਂ ਜੋ ਤੁਹਾਨੂੰ ਮਜਲਸਾਂ ਦੇ ਹਵਾਲੇ ਕਰਨਗੇ।
ਜੀ।
ਅਤੇ ਤੁਸੀਂ ਸਮਾਜਾਂ ਵਿੱਚ ਮਾਰ ਖਾਓਗੇ।
ਜੀ।
ਅਤੇ ਹਾਕਮਾਂ ਤੇ ਰਾਜਿਆਂ ਦੇ ਅੱਗੇ ਮੇਰੇ ਕਾਰਨ ਖੜੇ ਕੀਤੇ ਜਾਓਗੇ।
ਹਾਲੇਲੂਇਆ।
ਉਹਨਾਂ ਉੱਤੇ ਸਾਖੀ ਹੋਵੋ।
ਹਾਲੇਲੂਇਆ।
ਹਾਲੇਲੂਇਆ।
ਠੀਕ ਜੇ? ਕਹਿੰਦਾ ਸਾਵਧਾਨ ਰਹੋ, ਤੁਹਾਨੂੰ ਕਹਿੰਦਾ ਫੜਵਾਉਣਗੇ, ਜੇਲ੍ਹਾਂ 'ਚ ਵੀ ਪਾਉਣਗੇ, ਸਭਾਵਾਂ ਦੇ ਵਿੱਚ ਪੇਸ਼ ਵੀ ਕਰਨਗੇ, ਹਾਕਮਾਂ ਤੋਂ ਭਾਵ ਆ, ਠੀਕ ਹੈ ਨਾ, ਸਰਕਾਰਾਂ ਦੇ ਸਾਹਮਣੇ, ਰਾਜਿਆਂ ਦੇ ਸਾਹਮਣੇ ਕੀ ਕਰਨਗੇ? ਪੇਸ਼ ਕਰਨਗੇ। ਪਰ ਕਰਨਗੇ ਕਿਹਨੂੰ? ਜੇ ਤੇ ਅਸੀਂ ਸੰਸਾਰ ਵਰਗੇ ਆ, ਸੰਸਾਰ ਦੇ ਵਿੱਚ ਹੀ ਘੁਲੇ ਮਿਲੇ ਆ, ਨਸ਼ੇ ਦੇ ਵਿੱਚ ਵਾਂ, ਬਦਮਸਤੀਆਂ ਦੇ ਵਿੱਚ ਵਾਂ, ਹਰਾਮਕਾਰੀ ਦੇ ਵਿੱਚ ਵਾਂ, ਅਵਾਰਾਗਰਦੀ ਦੇ ਵਿੱਚ ਵਾਂ, ਫੇਰ ਥੋੜੀ ਸਾਨੂੰ ਕਿਸੇ ਨੇ ਫੜਨਾ ਵਾ। ਕਦੋਂ ਫੜਨਾ ਵਾ? ਜਦੋਂ ਤੁਸੀਂ ਮਸੀਹ ਦੇ ਵਿੱਚ ਚੰਗਾ ਜੀਵਨ ਕੀ ਕਰਨ ਡਏ ਹੋ? ਬਤੀਤ ਕਰਨ ਡਏ। ਉਦੋਂ ਤੁਹਾਡੇ ਤੇ ਦੋਸ਼ ਲੱਗਣਾ ਵਾ, ਉਦੋਂ ਤੁਹਾਨੂੰ ਫੜਵਾਇਆ ਜਾਣਾ, ਸਭਾਵਾਂ ਦੇ ਵਿੱਚ ਪੇਸ਼ ਕੀਤੇ ਜਾਣਾ, ਠੀਕ ਹੈ ਨਾ? ਤੇ ਉਦੋਂ ਹੀ ਤੁਹਾਨੂੰ ਵਚਨ ਬਿਆਨ ਕਰਦਾ ਵੀ ਹੋ ਸਕਦਾ ਬਹੁਤਿਆਂ ਨੂੰ ਮਰਵਾ ਵੀ ਦਿੱਤਾ ਜਾਵੇ। ਠੀਕ ਹੈ? ਕਹਿੰਦਾ ਪਰ ਡਰਿਓ ਨਾ, ਜਦੋਂ ਤੁਹਾਨੂੰ ਸਭਾਵਾਂ ਦੇ ਵਿੱਚ ਪੇਸ਼ ਕੀਤਾ ਜਾਵੇ, ਤੁਹਾਡੇ ਕੋਲ ਇਹ ਸਮਾਂ ਹੋਵੇਗਾ ਮੇਰੇ ਨਾਂ ਦੀ ਗਵਾਹੀ ਦੇਣ ਦਾ। ਠੀਕ ਹੈ ਨਾ? ਪ੍ਰਭੂ ਯਿਸੂ ਮਸੀਹ ਦੇ ਨਾਂ ਦੀ ਗਵਾਹੀ ਦੇਣ ਦਾ। ਕਹਿੰਦਾ ਡਰਿਓ ਨਾ ਕਿ ਅਸੀਂ ਉੱਥੇ ਲੈ ਚੱਲੇ ਸਾਨੂੰ ਫੜ ਕੇ, ਅਸੀਂ ਉੱਥੇ ਕੀ ਕਰਾਂਗੇ, ਕੀ ਬੋਲਾਂਗੇ, ਕੀ ਨਾ ਬੋਲਾਂਗੇ। ਕਹਿੰਦਾ ਜਦੋਂ ਸਮਾਂ ਆਵੇਗਾ, ਤੁਹਾਨੂੰ ਪਵਿੱਤਰ ਆਤਮਾ ਮਦਦਗਾਰ ਸਹਾਇਕ ਆਪੇ ਹੀ ਦੱਸੇਗਾ, ਭਾਈ ਤੂੰ ਕੀ ਜਵਾਬ ਦੇਣਾ ਇਹਨਾਂ ਨੂੰ। ਤੁਹਾਨੂੰ ਜਵਾਬ ਦੇਣ ਦੀ ਲੋੜ ਨਹੀਂ, ਤੁਸੀਂ ਬਸ ਚਲੇ ਜਾਓ ਜੇ ਤੁਹਾਡੇ ਨਾਲ ਵਾਕਿਆ ਵਰਤਦਾ ਹੋਵੇ। ਠੀਕ ਹੈ ਨਾ? ਐਵੇਂ ਧਰਨੇ ਲਾ ਕੇ ਨਹੀਂ ਬਹਿ ਜਾਣਾ ਵੀ ਹਾਏ ਲੈ ਗਏ ਪਾਸਟਰ ਨੂੰ ਫੜ ਕੇ। ਨਹੀਂ, ਜੇ ਧਰਨਾ ਲਾਉਣਾ ਤੇ ਦੁਆ ਚ ਲਾਇਓ।
ਠੀਕ ਹੈ ਨਾ? ਪ੍ਰਾਰਥਨਾ ਚ ਲਾਇਓ, ਰੋਜ਼ੇ ਚ ਧਰਨਾ ਲਾਇਓ, ਸੜਕਾਂ ਤੇ ਧਰਨੇ ਨਾ ਲਾਇਓ ਭਾਈ। ਖੁਦਾ ਮਦਦਗਾਰ ਸਹਾਇਕ ਦੇਵੇਗਾ, ਫਿਰ ਤੁਹਾਨੂੰ ਪਤਾ ਹੋਵੇਗਾ ਕਿ ਤੁਸੀਂ ਉੱਥੇ ਕੀ ਬੋਲਣਾ ਵਾ। ਠੀਕ ਜੇ? ਖੁਦਾ ਤੁਹਾਨੂੰ ਬੜੀ ਬਰਕਤ ਦੇ। ਅੱਗੇ ਵੇਖੋ ਜਰਾ।
ਅਤੇ ਜ਼ਰੂਰ ਹੈ ਜੋ ਪਹਿਲਾਂ ਸਾਰੀਆਂ ਕੌਮਾਂ ਦੇ ਅੱਗੇ ਖੁਸ਼ਖਬਰੀ ਦਾ ਪ੍ਰਚਾਰ ਕੀਤਾ ਜਾਏ।
ਹਾਂਜੀ।
ਪਰ ਜਦ ਤੁਹਾਨੂੰ ਲਿਆਇਆ ਜਾ ਕੇ ਹਵਾਲੇ ਕਰਨ, ਅੱਗੋਂ ਇਹ ਚਿੰਤਾ ਨਾ ਕਰਨੀ ਕਿ ਅਸੀਂ ਕੀ ਆਖਾਂਗੇ, ਪਰ ਜੋ ਕੁਝ ਉਸ ਘੜੀ ਤੁਹਾਨੂੰ ਬਖਸ਼ਿਆ ਜਾਵੇ, ਕਹੀ ਜਾਣਾ, ਕਿਉਂਕਿ ਕਹਿਣ ਵਾਲੇ ਤੁਸੀਂ ਨਹੀਂ ਹੋ, ਪਰ ਪਵਿੱਤਰ ਆਤਮਾ ਹੈ।
ਹਾਲੇਲੂਇਆ, ਹਾਲੇਲੂਇਆ। ਠੀਕ ਹੈ ਨਾ? ਕਹਿੰਦਾ ਜਦ ਤੱਕ ਸਾਰੀਆਂ ਕੌਮਾਂ ਦੇ ਵਿੱਚ ਪ੍ਰਭੂ ਯਿਸੂ ਮਸੀਹ ਦੇ ਨਾਂ ਦਾ ਸ਼ੁਭ ਸਮਾਚਾਰ ਦਾ ਪ੍ਰਚਾਰ ਨਾ ਕੀਤਾ ਜਾਵੇ, ਤਦ ਤੱਕ ਅੰਤ ਨਹੀਂ ਆਵੇਗਾ। ਪਰ ਜਦੋਂ ਤੁਹਾਨੂੰ ਫੜਵਾਇਆ ਜਾਏ, ਸਭਾਵਾਂ ਦੇ ਵਿੱਚ ਪੇਸ਼ ਕੀਤਾ ਜਾਵੇ, ਤੇ ਡਰੋ ਨਾ। ਤੁਹਾਡੇ ਕੋਲ ਮੌਕਾ ਹੋਵੇਗਾ ਇੱਕ ਗਵਾਹੀ ਦੇਣ ਦਾ, ਪ੍ਰਭੂ ਯਿਸੂ ਮਸੀਹ ਨੂੰ ਉਹਨਾਂ ਦੇ ਉੱਤੇ ਪ੍ਰਗਟ ਕਰਨ ਦਾ। ਠੀਕ ਹੈ ਨਾ? ਤੇ ਕਹਿੰਦਾ ਡਰਿਓ ਨਾ, ਤੁਹਾਨੂੰ ਮਦਦਗਾਰ ਸਹਾਇਕ ਮਿਲੇਗਾ, ਜਿਹੜਾ ਤੁਹਾਡੀ ਜਗ੍ਹਾ ਗੱਲਬਾਤ ਕਰੇਗਾ, ਤੁਹਾਡੇ ਰਾਹੀਂ ਹੋ ਕੇ ਕਰੇਗਾ। ਠੀਕ ਜੀ? ਇਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਡਰੋ ਨਾ, ਪਰ ਸਾਵਧਾਨ ਜ਼ਰੂਰ ਰਹੋ ਭਾਈ। ਠੀਕ ਆ? ਤੇ ਜੇ ਤੁਹਾਡੇ ਬੱਚੇ ਆ, ਭੈਣ ਭਰਾ ਵਾ, ਰਿਸ਼ਤੇਦਾਰ ਆ, ਉਹਨਾਂ ਨੂੰ ਸਾਵਧਾਨ ਕਰਦੇ ਵੀ ਰਹੋ। ਠੀਕ ਜੇ? ਖੁਦਾ ਤੁਹਾਨੂੰ ਸਾਰਿਆਂ ਨੂੰ ਬੜੀ ਬਰਕਤ ਦੇਵੇ। ਆਪਾਂ ਇਸੇ ਦਾ 19 ਆਇਤ ਪੜ੍ਹਾਂਗੇ।
ਕਿਉਂਕਿ ਉਹਨੀਂ ਦਿਨੀਂ ਇੰਨਾ ਕਸ਼ਟ ਹੋਵੇਗਾ ਜੋ ਸ੍ਰਿਸ਼ਟ ਦੇ ਮੁੱਢੋਂ ਜਿਹਨੂੰ ਪਰਮੇਸ਼ਰ ਨੇ ਸਾਜਿਆ ਹੈ, ਨਾ ਹੁਣ ਤੋੜੀ ਹੋਇਆ ਹੈ ਅਤੇ ਨਾ ਕਦੇ ਹੋਵੇਗਾ।
ਹਾਂ, ਠੀਕ ਜੇ? ਕਹਿੰਦਾ ਇਹਨਾਂ ਦਿਨਾਂ ਦੇ ਵਿੱਚ ਬਹੁਤ ਸਾਰਾ ਕਸ਼ਟ ਹੋਵੇਗਾ। ਇੰਨਾ ਕਸ਼ਟ ਹੋਵੇਗਾ ਕਿ ਸ੍ਰਿਸ਼ਟੀ ਦੀ ਰਚਨਾ ਕਰਨ ਤੋਂ ਪਹਿਲੇ ਅੱਜ ਤੱਕ ਨਾ ਹੋਇਆ ਵਾ ਤੇ ਨਾ ਗਾਂਹ ਆਉਣ ਵਾਲੇ ਸਮੇਂ 'ਚ ਕਦੇ ਹੋਵੇਗਾ। ਇੰਨਾ ਭਿਆਨਾ ਜਿਹੜਾ ਵਾ, ਇਹ ਕਿਹਨਾਂ ਦੇ ਵਾਸਤੇ ਹੋਵੇਗਾ ਭਿਅੰਕਰ? ਮਸੀਹੀਆਂ ਦੇ ਵਾਸਤੇ। ਠੀਕ ਹੈ ਨਾ? ਪਰ ਇਹ ਸਾਡੀ ਲੜਾਈ ਜਿਹੜੀ ਆ, ਕਿਸੇ ਮਜ਼ਹਬ ਦੇ ਨਾਲ, ਕਿਸੇ ਧਰਮ ਦੇ ਨਾਲ ਨਹੀਂ ਆ। ਸਾਡੀ ਲੜਾਈ ਲਹੂ ਤੇ ਮਾਸ ਦੀ ਨਹੀਂ ਆ। ਸਾਡੀ ਲੜਾਈ ਜਿਹੜੀ ਆ, ਵੈਰੀ ਸ਼ੈਤਾਨ, ਅੰਧਕਾਰ ਦੇ ਹਨੇਰਿਆਂ ਤੇ ਰਾਜਿਆਂ ਦੇ ਨਾਲ ਆ। ਠੀਕ ਆ? ਇਸ ਕਰਕੇ ਖੁਦਾ ਦੇ ਅਜ਼ੀਜ਼ ਲੋਕੋ, ਸਾਨੂੰ ਇਹਨਾਂ ਦਿਨਾਂ ਦੇ ਵਿੱਚ, ਕਸ਼ਟ ਕਾਲ ਦੇ ਵਿੱਚ ਬੜੇ ਚੁਕੰਨੇ ਹੋਣ ਦੀ ਲੋੜ ਵਾ। ਠੀਕ ਹੈ ਨਾ? ਦਾਨੀਏਲ ਪਰਮੇਸ਼ਰ ਦਾ ਦਾਸ, ਉਹ ਦਾਨੀਏਲ ਜਿਹਦੇ ਨਾਲ ਪਰਮੇਸ਼ਰ ਗੱਲਬਾਤ ਕਰਦਾ ਤੇ ਜਿਹਦੀ ਪ੍ਰਾਰਥਨਾ ਦਾ ਉਸੇ ਵੇਲੇ ਉੱਤਰ ਦੇ ਦਿੰਦਾ। ਕਿੰਨੇ ਸੁਪਨੇ ਵੇਖੇ ਰਾਜਾ ਨਬੂਕਦਨੱਸਰ ਦੇ ਰਾਜਕਾਲ ਦੇ ਵਿੱਚ, ਰਾਜਾ ਦਾਰਾ ਦੇ ਰਾਜਕਾਲ ਦੇ ਵਿੱਚ, ਰਾਜਾ ਬੈਲਟਸ਼ੱਸਰ ਦੇ ਰਾਜਕਾਲ ਦੇ ਵਿੱਚ, ਸਾਰਿਆਂ ਦਾ ਸੁਪਨਿਆਂ ਦਾ ਅਰਥ ਦਾਨੀਏਲ ਦੇ ਉੱਤੇ ਪਰਮੇਸ਼ਰ ਨੇ ਕੀ ਕਰਤਾ? ਪ੍ਰਗਟ ਕਰਤਾ।
ਠੀਕ ਹੈ? ਉਸ ਦਾਨੀਏਲ ਨੂੰ ਵੀ ਪਰਮੇਸ਼ਰ ਨੇ ਕਹਿ ਦਿੱਤਾ, ਦਾਨੀਏਲ, ਤੂੰ ਮਰਦੇ ਦਮ ਤੱਕ ਆਪਣੇ ਵਿਸ਼ਵਾਸ ਦੇ ਵਿੱਚ ਬਣਿਆ ਰਵੇਂ ਤੇ ਮਰ ਵੀ ਜਾਵੇਂ ਤੇ ਫਿਰ ਵੀ ਆਪਣੇ ਨਾਮ ਪ੍ਰਾਪਤੀ ਦੇ ਵਾਸਤੇ ਮੁਰਦਿਆਂ ਦੇ ਵਿੱਚੋਂ ਕੀ ਹੋਵੇਂਗਾ? ਜੀ ਉੱਠੇਗਾ। ਠੀਕ ਜੇ? ਜਿੱਦਾਂ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ ਵਾ ਕਿ ਸਾਡੀ ਜਿਹੜਾ ਸਫ਼ਰ ਵਾ ਪ੍ਰਭੂ ਯਿਸੂ ਮਸੀਹ ਦੇ ਨਾਲ ਤੋਬਾ ਤੇ ਬਪਤਿਸਮੇ ਤੋਂ ਬਾਅਦ ਮਰਦੇ ਦਮ ਤੱਕ, ਠੀਕ ਹੈ ਨਾ? ਇਹ ਸਫ਼ਰ ਖਤਮ ਹੋਣ ਵਾਲਾ ਨਹੀਂ ਆ। ਇਹ ਨਹੀਂ ਕਿ ਇੱਕ ਵਾਰੀ ਤੋਬਾ ਕਰ ਲਈ, ਬਪਤਿਸਮਾ ਲੈ ਲਿਆ, ਹਫ਼ਤਾ ਕੁ ਸੰਗਤੀ ਕਰ ਲਈ ਤੇ ਬਸ ਕੰਮ ਮੁੱਕ ਗਿਆ। ਨਹੀਂ, ਨਹੀਂ, ਇਹ ਮਰਦੇ ਦਮ ਤੱਕ ਪ੍ਰਭੂ ਯਿਸੂ ਮਸੀਹ ਦੇ ਨਾਲ ਕੀ ਬਣੇ ਰਹਿਣਾ? ਵਫਾਦਾਰ ਬਣੇ ਰਹਿਣਾ। ਠੀਕ ਜੇ? ਹਾਂਜੀ, ਅੱਗੇ ਵੇਖਿਓ।
ਅਤੇ ਜੇ ਪ੍ਰਭੂ ਉਹਨਾਂ ਦਿਨਾਂ ਨੂੰ ਨਾ ਘਟਾਉਂਦਾ, ਹਾਂਜੀ, ਤਾਂ ਕੋਈ ਸਰੀਰ ਨਾ ਬਚਦਾ। ਹਾਂਜੀ। ਪਰ ਉਹਨਾਂ ਚੁਣਿਆ ਹੋਇਆਂ ਦੀ ਖਾਤਰ ਜਿਨ੍ਹਾਂ ਨੂੰ ਉਹਨੇ ਚੁਣਿਆ ਹੈ, ਜੀ, ਉਸ ਨੇ ਉਹਨਾਂ ਦਿਨਾਂ ਨੂੰ ਘਟਾਇਆ। ਜੀ। ਅਤੇ ਉਸ ਸਮੇਂ ਜੇ ਕੋਈ ਤੁਹਾਨੂੰ ਆਖੇ ਕਿ ਵੇਖੋ ਮਸੀਹ ਇੱਥੇ ਹੈ, ਹਾਂ, ਜਾਂ ਵੇਖੋ ਉੱਥੇ ਹੈ, ਜੀ, ਤਾਂ ਸੱਚ ਨਾ ਮੰਨਣਾ।
ਇੱਕ ਵਾਰੀ ਨਾ ਇਸੇ ਨੂੰ ਦੁਬਾਰਾ ਰਿਪੀਟ ਕਰ ਦਿਓ, ਸਾਰੇ ਬੜੇ ਧਿਆਨ ਨਾਲ ਸੁਣਿਓ, ਠੀਕ ਜੇ? ਦੁਬਾਰਾ ਰਿਪੀਟ ਕਰਿਓ ਇਸੇ ਨੂੰ।
ਅਤੇ ਉਸ ਸਮੇਂ ਜੇ ਤੁਹਾਨੂੰ ਕੋਈ ਆਖੇ ਕਿ ਵੇਖੋ ਮਸੀਹ ਇੱਥੇ ਹੈ ਜਾਂ ਵੇਖੋ ਉੱਥੇ ਹੈ।
ਨਹੀਂ, ਉੱਪਰੋਂ ਜਿੱਥੋਂ ਪਹਿਲਾਂ ਸਟਾਰਟ ਕੀਤਾ ਸੀ।
ਅਤੇ ਜੇ ਪ੍ਰਭੂ ਉਹਨਾਂ ਦਿਨਾਂ ਨੂੰ ਨਾ ਘਟਾਉਂਦਾ ਤਾਂ ਕੋਈ ਸਰੀਰ ਨਾ ਬਚਦਾ।
ਹਾਲੇਲੂਇਆ। ਠੀਕ ਹੈ, ਆਹ ਗੱਲਾਂ ਨੂੰ ਬੜੇ ਧਿਆਨ ਨਾਲ ਸੁਣਨਾ ਤੇ ਸਮਝਣ ਵਾਲੀ ਗੱਲ ਜੇ। ਪ੍ਰਭੂ ਜੇ ਉਹਨਾਂ ਦਿਨਾਂ ਨੂੰ ਨਾ ਘਟਾਉਂਦਾ, ਉਹਨਾਂ ਦਿਨਾਂ ਨੂੰ, ਕਿਹੜਿਆਂ ਦਿਨਾਂ ਨੂੰ ਭਾਈ? ਜਿਹੜੇ ਕਸ਼ਟ ਦੇ ਤੇ ਸੰਕਟ ਦੇ ਦਿਨ ਸੀ, ਭਿਅੰਕਰ ਦਿਨ ਸੀ, ਜੇ ਉਹਨਾਂ ਦਿਨਾਂ ਨੂੰ ਨਾ ਘਟਾਉਂਦਾ ਤੇ ਹੈਗੇ ਉਹ ਜ਼ਿਆਦਾ ਸੀ, ਪਰ ਪਰਮੇਸ਼ਰ ਨੇ ਆਪਣੇ ਚੁਣੇ ਹੋਏ ਲੋਕਾਂ ਨੂੰ ਬਚਾਉਣ ਦੇ ਵਾਸਤੇ ਉਹਨਾਂ ਦਿਨਾਂ ਨੂੰ ਘੱਟ ਕੀਤਾ, ਸਮਾਂ ਸੰਸਾਰ ਨੂੰ ਜ਼ਿਆਦਾ ਦਿੱਤਾ ਵੀ ਹਰ ਪਾਪੀ ਇਨਸਾਨ ਕੀ ਕਰ ਲੇ, ਪ੍ਰਭੂ ਯਿਸੂ ਮਸੀਹ ਨੂੰ ਗ੍ਰਹਿਣ ਕਰ ਲੇ, ਪਾਪਾਂ ਦਾ ਕੀ ਕਰ ਲੇ, ਪਛਤਾਪ ਕਰ ਲੇ। ਇਸ ਕਰਕੇ ਉਹਨੇ ਸਮਾਂ ਸੰਸਾਰ ਨੂੰ ਜ਼ਿਆਦਾ ਦਿੱਤਾ। ਜਿੱਦਾਂ ਅੱਜ ਲੋਕ ਕਈ ਵਾਰੀ ਕਹਿ ਦਿੰਦੇ ਹੁੰਦੇ, ਯਾਰ ਇੰਨਾ ਚਿਰ ਹੋ ਗਿਆ ਇਹਨਾਂ ਨੂੰ ਰੌਲਾ ਪਾਉਂਦਿਆਂ ਨੂੰ, ਅਸੀਂ ਬੁੱਢੇ ਹੋ ਗਏ, ਸਾਡੇ ਪਿਓ ਦਾਦੇ ਚਲੇ ਗਏ, ਇਹਨਾਂ ਦਾ ਮਸੀਹ ਨਹੀਂ ਆਇਆ, ਕਹਿੰਦੇ ਲੋਕ, ਠੀਕ ਹੈ ਨਾ? ਪਰ ਇਹ ਕੀ ਸਮਾਂ ਵਧਾਇਆ ਸੀ ਪਰਮੇਸ਼ਰ ਨੇ, ਕਿਰਪਾ ਦਾ ਸਮਾਂ ਵਧਾਇਆ ਤੇ ਕਸ਼ਟ ਕਾਲ ਦਾ ਸਮਾਂ ਕੀ ਕੀਤਾ? ਘਟਾ ਦਿੱਤਾ, ਇਹ ਲੋਕ ਕੀ ਨਾਸ਼ ਨਾ ਹੋਣ। ਠੀਕ ਹੈ, ਅੱਗੇ ਵੇਖੋ।
ਅਤੇ ਜੇ ਪ੍ਰਭੂ ਉਹਨਾਂ ਦਿਨਾਂ ਨੂੰ ਨਾ ਘਟਾਉਂਦਾ, ਹਾਂ, ਤਾਂ ਕੋਈ ਸਰੀਰ ਨਾ ਬਚਦਾ।
ਠੀਕ ਹੈ, ਜੇ ਪ੍ਰਭੂ ਉਹਨਾਂ ਕਸ਼ਟ ਕਾਲ ਦੇ ਦਿਨਾਂ ਨੂੰ ਨਾ ਛੋਟਿਆਂ ਕਰਦਾ, ਨਾ ਘਟਾਉਂਦਾ, ਤੇ ਧਰਤੀ ਤੇ ਕੋਈ ਵੀ ਬਚਣਾ ਨਹੀਂ ਸੀ। ਸਭ ਦੇ ਸਭ ਕੀ ਹੋ ਜਾਣੇ ਸੀ? ਨਾਸ਼ ਹੋ ਜਾਣੇ ਸੀ। ਠੀਕ ਹੈ, ਹਾਂਜੀ, ਅੱਗੇ ਵੇਖੋ।
ਪਰ ਉਹਨਾਂ ਚੁਣਿਆ ਹੋਇਆਂ ਦੀ ਖਾਤਰ, ਹਾਂਜੀ, ਜਿਨ੍ਹਾਂ ਨੂੰ ਉਹਨੇ ਚੁਣਿਆ ਹੈ, ਉਸ ਨੇ ਉਹਨਾਂ ਦਿਨਾਂ ਨੂੰ ਘਟਾਇਆ।
ਹਾਲੇਲੂਇਆ। ਠੀਕ ਹੈ ਨਾ? ਵਚਨ 'ਚ ਕੀ ਲਿਖਿਆ, ਆਪਾਂ ਕੀ ਪੜ੍ਹਦੇ ਹਾਂ ਕਿ ਪਰਮੇਸ਼ਰ ਨੇ ਆਪਣੇ ਲੋਕਾਂ ਨੂੰ ਜਿਹੜੇ ਚੁਣੇ ਹੋਏ ਆ, ਕਦੋਂ ਚੁਣਿਆ? ਇਸ ਧਰਤੀ ਦੀ ਨੀਂਹ ਰੱਖਣ ਤੋਂ ਪਹਿਲਾਂ।
ਠੀਕ ਹੈ ਨਾ? ਉਹਨਾਂ ਚੁਣਿਆਂ ਹੋਇਆਂ ਦੀ ਖਾਤਰ ਇਹਨਾਂ ਦਿਨਾਂ ਨੂੰ ਕੀ ਕੀਤਾ ਪ੍ਰਭੂ ਨੇ? ਘਟਾਇਆ, ਕਿ ਲੋਕ ਨਾਸ਼ ਨਾ ਹੋਣ ਤੇ ਬਚਾਏ ਜਾਣ। ਠੀਕ ਜੇ? ਹਾਂਜੀ, ਅੱਗੇ ਵੇਖੋ।
ਅਤੇ ਉਸ ਸਮੇਂ ਜੇ ਕੋਈ ਤੁਹਾਨੂੰ ਆਖੇ ਕਿ ਵੇਖੋ ਮਸੀਹ ਇੱਥੇ ਹੈ, ਹਾਂਜੀ, ਜਾਂ ਵੇਖੋ ਉੱਥੇ ਹੈ, ਹਾਂਜੀ, ਤਾਂ ਸੱਤ ਨਾ ਮੰਨਣਾ।
ਹਾਂਜੀ, ਠੀਕ ਜੇ? ਜੀ, ਜੀ।
ਕਿਉਂਕਿ ਝੂਠੇ ਨਬੀ, ਝੂਠੇ ਮਸੀਹ, ਹਾਂਜੀ, ਉੱਠਣਗੇ ਅਤੇ ਨਿਸ਼ਾਨ ਅਤੇ ਅਚਰਜ ਕੰਮ ਵਿਖਾਲਣਗੇ।
ਹਾਂਜੀ।
ਤਾਂ ਜੇ ਹੋ ਸਕੇ ਉਹ ਚੁਣਿਆਂ ਹੋਇਆਂ ਨੂੰ ਭੁਲਾਵੇ ਵਿੱਚ ਪਾ ਦੇਣ। ਜੀ। ਪਰ ਤੁਸੀਂ ਚੌਕਸ ਰਹੋ। ਵੇਖੋ, ਮੈਂ ਤੁਹਾਨੂੰ ਅੱਗੋਂ ਹੀ ਸਭੋ ਕੁਝ ਦੱਸ ਦਿੱਤਾ।
ਹਾਲੇਲੂਇਆ। ਹਾਲੇਲੂਇਆ। ਠੀਕ ਹੈ ਨਾ? ਕੀ ਕਿਹਾ? ਮੈਂ ਤੁਹਾਨੂੰ ਅੱਗੋਂ ਹੀ ਸਾਰਾ ਕੁਝ ਦੱਸ ਦਿੱਤਾ। ਅੱਜ ਸਾਨੂੰ ਕਦੋਂ ਪਤਾ ਲੱਗਣ ਡਿਆ? ਠੀਕ ਹੈ ਨਾ? ਅੱਗੋਂ ਹੀ ਪਹਿਲਾਂ ਪਤਾ ਲੱਗੀ ਜਾਣ ਡਿਆ ਵਾ ਵੀ ਕੀ ਕੀ ਵਾਪਰਨਾ ਵਾ। ਠੀਕ ਹੈ ਨਾ? ਵਿਪਤਾ ਦੇ ਦਿਨ ਪਰਮੇਸ਼ਰ ਨੇ ਘਟਾਏ। ਠੀਕ ਹੈ ਨਾ? ਸਾਨੂੰ ਸਾਵਧਾਨ ਕਰਨ ਡਿਆ ਵਾ। ਠੀਕ ਹੈ ਨਾ? ਇਹਨਾਂ ਦਿਨਾਂ 'ਚ ਕਹਿਣ ਡਿਆ ਝੂਠੇ ਸਿੱਖਿਅਕ, ਝੂਠੇ ਮਸੀਹ, ਝੂਠੇ ਪਾਸਟਰ ਉੱਠ ਖਲੋਣਗੇ। ਜਿਹੜੀਆਂ ਚੀਜ਼ਾਂ ਵਚਨ ਦੇ ਵਿੱਚ ਨਹੀਂ ਵੀ ਲਿਖੀਆਂ, ਉਹ ਵੀ ਤੁਹਾਨੂੰ ਬਿਆਨ ਕਰਨਗੇ। ਠੀਕ ਹੈ ਨਾ? ਤੁਹਾਡੇ ਕੋਲੋਂ ਹੀ, ਕਲੀਸਿਆ ਦੇ ਕੋਲੋਂ ਹੀ ਕਰਵਾਉਣਗੇ। ਤੁਹਾਡੇ ਹੀ ਆਪਣੇ ਬੱਚਿਆਂ ਨੂੰ ਡਾਂਸ ਕੰਪੀਟੀਸ਼ਨਾਂ ਦੇ ਵਿੱਚ ਲੈ ਜਾਣਗੇ। ਠੀਕ ਹੈ ਨਾ? ਤੁਹਾਡੇ ਆਪਣੇ ਬੱਚਿਆਂ ਕੋਲ ਜਿਹੜੇ ਕੰਮ ਨਹੀਂ ਕਰਨ ਵਾਲੇ ਤੇ ਉਹ ਕਰਵਾਉਣਗੇ, ਜਿਨ੍ਹਾਂ ਦਾ ਬਾਈਬਲ ਦੇ ਵਿੱਚ ਕੋਈ ਜ਼ਿਕਰ ਨਹੀਂ ਆ। ਤੇ ਕਲੀਸਿਆ 'ਚ ਵਾਰੀ ਜੋ ਪਾਸਟਰ ਕਹਿੰਦਾ ਕਰੀ ਜਾਂਦੇ ਆ। ਉਹ ਇਹ ਨਹੀਂ ਕਹਿੰਦੇ ਕਿ ਅਸੀਂ ਵਚਨ ਪੜ੍ਹ ਕੇ ਤੇ ਵੇਖ ਲਈਏ, ਵਚਨ ਦੇ ਵਿੱਚ ਆਹ ਲਿਖਿਆ ਵਾ। ਨਾ, ਨਾ, ਉਹ ਆਪਣੀ ਮਰਜ਼ੀ ਦੇ ਨਾਲ ਜੋ ਸੇਵਕ ਕਹਿੰਦਾ ਵਾ ਉਹ ਕਰੀ ਜਾਂਦੇ ਆ। ਆਪਣੀਆਂ ਧੀਆਂ ਨੂੰ, ਪੁੱਤਰਾਂ ਨੂੰ ਉਹਨਾਂ ਦੇ ਹਵਾਲੇ ਕਰੀ ਜਾਂਦੇ ਆ, ਉਹ ਨਚਾਈ ਜਾਂਦੇ ਆ, ਨੋਟ ਵਾਰੀ ਜਾਂਦੇ ਆ। ਭਈ ਮੈਂ ਤੇ ਬਾਈਬਲ ਚੋਂ ਅਜੇ ਤੱਕ ਇਹ ਚੀਜ਼ ਨੂੰ ਨਹੀਂ ਜੇ ਪੜ੍ਹਿਆ, ਤੇ ਨਾ ਮੈਂ ਤੁਹਾਡੇ ਬੱਚਿਆਂ ਕੋਲ ਇਹ ਚੀਜ਼ ਕਰਵਾਉਣੀ ਜੇ। ਤੇ ਜੇ ਕਰਦੇ ਵੀ ਆ ਤੇ ਮੈਂ ਭਾਈ ਤੁਹਾਡਾ ਸੇਵਕ ਹੋਣ ਦੇ ਨਾਤੇ ਤੁਹਾਨੂੰ ਡੱਕਣਾ ਵੀ ਜੇ, ਕਿਉਂਕਿ ਮੇਰੀ ਪਰਮੇਸ਼ਰ ਨੇ ਤੁਹਾਡੇ ਤੇ ਕੀ ਲਾਈ ਆ? ਡਿਊਟੀ ਲਾਈ ਆ। ਠੀਕ ਆ? ਰਸੂਲਾਂ ਦੇ ਕਰਤੱਬ 3 ਦੀ ਜਦੋਂ ਆਪਾਂ 26 ਨੂੰ ਪੜ੍ਹਦੇ ਆ ਤਾਂ ਉੱਥੇ ਲਿਖਿਆ ਹੋਇਆ ਵਾ, ਪ੍ਰਭੂ ਯਿਸੂ ਮਸੀਹ ਕਹਿੰਦਾ, ਮੈਂ ਸਭ ਤੋਂ ਪਹਿਲਾਂ ਆਪਣੇ ਦਾਸ ਦੀ ਕੀ ਕੀਤੀ? ਚੋਣ ਕੀਤੀ, ਫੇਰ ਤੁਹਾਡੇ ਕੋਲ ਘੱਲਿਆ ਕਿ ਤੁਹਾਨੂੰ ਹਰ ਇੱਕ ਨੂੰ ਤੁਹਾਡੇ ਬੁਰਿਆਂ ਰਾਹਾਂ ਤੋਂ ਕੀ ਕਰੇ? ਮੋੜੇ। ਮੇਰਾ ਕੰਮ ਤੇ ਭਾਈ ਮੋੜਨਾ ਵਾ, ਇਹ ਨਹੀਂ ਹੈ ਕਿ ਮੈਂ ਤੁਹਾਡੇ ਘਰਾਂ 'ਚ ਜਾਵਾਂ ਤੇ ਤੁਹਾਨੂੰ ਨੱਚਦਿਆਂ ਨੂੰ ਵੇਖ ਕੇ ਤੇ ਮੈਂ ਵੀ ਨਾਲ ਨੱਚਣ ਡਿਹ ਪਾਂ ਕਿ ਯਿਸੂ ਦਾ ਕੀ ਆ ਗਿਆ? ਜਨਮ ਦਿਨ ਆ ਗਿਆ। ਠੀਕ ਹੈ ਨਾ? ਇਸ ਤਰ੍ਹਾਂ ਦੇ ਕੰਮ ਮੈਂ ਨਹੀਂ ਜੇ ਕਰਨੇ, ਮੈਨੂੰ ਵਚਨ ਇਜਾਜ਼ਤ ਨਹੀਂ ਦਿੰਦਾ ਭਾਈ। ਠੀਕ ਆ? ਤੇ ਜਿਹੜੇ ਕਰਦੇ ਆ ਉਹਨਾਂ ਨੂੰ ਮੈਂ ਵਾਰਨਿੰਗ ਦੇਣੀ ਚਾਹੁੰਦਾ, ਭਾਈ ਸਾਵਧਾਨ ਹੋ ਜਿਓ। ਠੀਕ ਆ? ਫੇਰ ਤੁਹਾਨੂੰ ਕੋਈ ਕਵੇ ਕਿ ਮਸੀਹ ਇੱਥੇ ਆ, ਮਸੀਹ ਉੱਥੇ ਆ, ਤੇ ਐਵੇਂ ਭੁਲਾਵੇ 'ਚ ਨਾ ਪੈ ਜਿਓ, ਮਗਰ ਲੱਗ ਕੇ ਭੱਜ ਨਾ ਉੱਠਿਓ। ਜੇ ਤੁਹਾਨੂੰ ਕੋਈ ਕਹੇ ਦੇ, "ਓਹੋ, ਫਲਾਣੀ ਜਗ੍ਹਾ ਯਾਰਡ ਦੇ ਵਿੱਚ ਮਸੀਹ ਆ ਗਿਆ ਜੇ," ਜਾਂ ਕਿ "ਓਹੋ, ਫਲਾਣੀ ਜਗ੍ਹਾ, ਉਹ ਫਲਾਣੇ ਸ਼ਹਿਰ ਦੇ ਵਿੱਚ ਮਸੀਹ ਆ ਗਿਆ ਜੇ," ਕਹਿੰਦਾ ਐਵੇਂ ਨਾ ਮਗਰ ਲੱਗ ਕੇ ਤੇ ਭੱਜ ਉੱਠਿਓ। ਠੀਕ ਆ? ਮਸੀਹ ਦਾ ਆਉਣਾ ਜਿਹੜਾ ਵਾ, ਇਸ ਤਰ੍ਹਾਂ ਹੀ ਨਹੀਂ ਆ ਵੀ ਉਹਨੇ ਕਿਤੇ ਆ ਜਾਣਾ ਵਾ ਤੇ ਕਿਸੇ ਨੂੰ ਪਤਾ ਹੀ ਨਹੀਂ ਲੱਗਣਾ, ਕਿ ਅੰਮ੍ਰਿਤਸਰ ਵਾਲਿਆਂ ਨੂੰ ਨਹੀਂ ਪਤਾ ਲੱਗਣਾ ਵੀ ਜਲੰਧਰ 'ਚ ਮਸੀਹ ਆ ਗਿਆ ਵਾ।
ਜਾਂ ਚੰਡੀਗੜ੍ਹ 'ਚ ਮਸੀਹ ਆ ਗਿਆ। ਨਾ, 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 ਇਸ ਤਰ੍ਹਾਂ ਦੀ ਭਾਈ ਕੋਈ ਗੱਲ ਨਹੀਂ ਜੇ, ਠੀਕ ਹੈ ਨਾ? ਪਰ ਇਹ ਲੋਕ ਜਿਹੜੇ ਆ ਵੈਰੀ ਸ਼ੈਤਾਨ ਵੱਲੋਂ ਘੱਲੇ ਹੋਏ ਤੇ ਤੁਹਾਨੂੰ ਪਹਿਰਾਵੇ ਦੇ ਵਿੱਚ ਪਾਉਣ ਵਾਲੇ ਆ, ਠੀਕ ਹੈ ਨਾ? ਵਚਨ 'ਚ ਲਿਖਿਆ ਵਾ ਕਿ ਬਹੁਤ ਸਾਰੇ ਮਸੀਹ, ਬਹੁਤ ਸਾਰੇ ਚੁਣੇ ਹੋਏ ਲੋਕ ਵੀ ਕੀ ਹੋਣਗੇ? ਭਰਮਾਏ ਜਾਣ। ਠੀਕ ਹੈ ਨਾ? ਫਿਰ ਇਹ ਤੁਹਾਨੂੰ ਚਿੰਨ੍ਹ ਵੀ ਵਿਖਾਲਣਗੇ। ਪੜ੍ਹੋ ਜਰਾ ਵਚਨ।
ਪਰ ਉਹਨੀਂ ਦਿਨੀਂ ਉਸ ਘਰ ਦੇ ਵਿੱਚੋਂ ਸੂਰਜ ਹਨੇਰਾ ਹੋ ਜਾਵੇਗਾ। ਹਾਂਜੀ। ਅਤੇ ਚੰਨ ਆਪਣੀ ਚਾਨਣੀ ਨਾ ਦੇਵੇਗਾ।
ਹਾਲੇਲੂਇਆ। ਠੀਕ ਜੇ? ਹੁਣ ਸੂਰਜ ਤੇ ਚੰਨ ਕੋਈ ਛੋਟਾ ਜਿਹਾ ਥੋੜ੍ਹੀ ਆ। ਓਹਨੀਂ ਦਿਨੀਂ ਸੂਰਜ ਕੀ ਹੋ ਜਾਏਗਾ? ਹਨੇਰਾ। ਠੀਕ ਆ? ਦਿਨ ਦੇ ਵੇਲੇ ਰਾਤ ਹੋ ਜਾਏਗੀ ਤੇ ਚੰਦਰਮਾ ਆਪਣੀ ਰੋਸ਼ਨੀ, ਆਪਣੀ ਲਾਈਟ ਨਹੀਂ ਦੇਵੇਗਾ। ਠੀਕ ਆ? ਤੇ ਜੇ ਕੋਈ ਸਾਨੂੰ ਆਣ ਕੇ ਕਹਿ ਦੇ ਚੰਦਰਮਾ ਵੀ ਹੈਗਾ ਵਾ, ਸੂਰਜ ਵੀ ਹੈਗਾ, ਤੇ ਕਹੋ ਭਾਈ ਫਲਾਣੀ ਜਗ੍ਹਾ ਚੱਲੀਏ, ਉੱਥੇ ਯਿਸੂ ਮਸੀਹ ਜੇ, ਉੱਥੇ ਵੱਡੇ ਕੰਮ ਹੋਣ ਡੇ ਜੇ, ਤੇ ਐਵੇਂ ਮਗਰ ਲੱਗ ਕੇ ਭੱਜ ਨਾ ਉੱਠਿਓ। ਠੀਕ ਆ? ਸਾਵਧਾਨ ਇਹਨਾਂ ਦਿਨਾਂ ਦੇ ਵਿੱਚ ਰਹੋ। ਠੀਕ ਜੀ, ਆਪਾਂ ਇੱਕ ਆਇਤ ਹੋਰ ਪੜ੍ਹ ਕੇ ਸਮਾਪਤੀ ਕਰਾਂਗੇ। ਆਓ ਆਪਾਂ ਚੱਲਦੇ ਹਾਂ ਸੰਤ ਲੂਕਾ, ਉਹਦਾ 12 ਅਧਿਆਇ। ਖੁਦਾ ਤੁਹਾਨੂੰ ਬੜੀ ਬਰਕਤ ਦੇਵੇ। 12 ਦੀ 11 ਨੂੰ ਪੜ੍ਹੋ।
ਜੋ ਤੁਹਾਨੂੰ ਸਮਾਜਾਂ ਅਤੇ ਸਰਦਾਰਾਂ ਅਤੇ ਹਾਕਮਾਂ ਦੇ ਅੱਗੇ ਲੈ ਜਾਣ ਤਾਂ ਚਿੰਤਾ ਨਾ ਕਰੋ ਜੋ ਅਸੀਂ ਚੁੱਕਾ ਜਾਂ ਕੀ ਉੱਤਰ ਦਈਏ ਜਾਂ ਕੀ ਆਖੀਏ, ਕਿਉਂ ਜੋ ਪਵਿੱਤਰ ਆਤਮਾ ਉਸੇ ਘੜੀ ਤੁਹਾਨੂੰ ਸਿਖਾਏਗਾ ਕੀ ਕਹਿਣਾ ਚਾਹੀਦਾ ਹੈ।
ਜੀ।
ਭੀੜ ਵਿੱਚੋਂ ਕਿਸੇ ਨੇ ਉਸ ਨੂੰ ਆਖਿਆ, ਗੁਰੂ ਜੀ, ਮੇਰੇ ਭਰਾਵਾਂ ਨੂੰ ਕਹੋ ਜੋ
ਭੈਣ, ਸੰਤ ਲੂਕਾ 12 ਅਧਿਆਇ, ਉਹਦੀ 11 ਆਇਤ ਪੜ੍ਹਨੀ ਜੇ।
ਜਾਂ ਤੁਹਾਨੂੰ ਸਮਾਜਾਂ ਦੇ ਸਰਦਾਰਾਂ ਅਤੇ ਹਾਕਮਾਂ ਦੇ ਅੱਗੇ ਲੈ ਜਾਣ ਤਾਂ ਚਿੰਤਾ ਨਾ ਕਰੋ ਜੋ ਅਸੀਂ ਉੱਤਰ ਜਾਂ ਕੀ ਉੱਤਰ ਦਈਏ। ਜੀ। ਜਾਂ ਕੀ ਆਖੀਏ। ਜੀ। ਕਿਉਂਕਿ ਪਵਿੱਤਰ ਆਤਮਾ ਉਸੇ ਵੇਲੇ ਤੁਹਾਨੂੰ ਸਿਖਾਵੇਗਾ ਕਿ ਕੀ ਕਹਿਣਾ ਚਾਹੀਦਾ ਹੈ।
ਹਾਲੇਲੂਇਆ। ਠੀਕ ਜੇ? ਜਾਣੀ ਕਿ ਧਰਮਾਂ ਸਮਾਜਾਂ ਦੇ ਸਾਹਮਣੇ ਤੁਹਾਨੂੰ ਲੈ ਜਾਣ, ਜਿੱਦਾਂ ਆਪਾਂ ਪਹਿਲਾਂ ਪਿਛਲੇ ਵਚਨ 'ਚ ਪੜ੍ਹਿਆ ਵੀ ਤੁਹਾਨੂੰ ਸਭਾਵਾਂ ਦੇ ਵਿੱਚ ਕੀ ਕਰਨ? ਪੇਸ਼ ਕਰਨ। ਠੀਕ ਹੈ ਨਾ? ਤੇ ਤੁਹਾਨੂੰ ਪਵਿੱਤਰ ਆਤਮਾ ਸਭੇ ਕੁਛ ਕੀ ਕਰੇਗਾ? ਸਿਖਾਵੇਗਾ ਕਿ ਤੁਸੀਂ ਕੀ ਕਹਿਣਾ ਵਾ ਤੇ ਕੀ ਬੋਲਣਾ ਵਾ। ਠੀਕ ਜੇ? ਇਸ ਗੱਲ ਤੇ ਅਸੀਂ ਕੀ ਦੇਣਾ ਵਾ? ਧਿਆਨ ਦੇਣਾ। ਠੀਕ ਹੈ ਨਾ? ਤੇ ਜੇ ਮਸੀਹ ਆਇਆ ਤੇ ਤੁਹਾਨੂੰ ਪਵਿੱਤਰ ਆਤਮਾ ਤੁਹਾਡੀ ਅਗਵਾਈ ਕਰੇਗਾ। ਠੀਕ ਹੈ ਨਾ? ਉਹ ਸਮੇਂ ਦੇ ਵਾਸਤੇ ਅਗਵਾਈ ਹੋਵੇਗੀ ਤੁਹਾਡੀ, ਰੈਪਚਰ ਦੇ ਵਾਸਤੇ, ਤਿਆਰੀ ਦੇ ਵਾਸਤੇ ਤੁਹਾਡੀ ਅਗਵਾਈ ਹੋਵੇਗੀ। ਠੀਕ ਹੈ ਨਾ? ਤੇ ਜੇ ਮੈਨੂੰ ਕਹਵੇ ਭਾਈ ਆਣ ਕੇ ਤਰਲੋਕਣ ਕਿ ਭਾਈ ਉੱਥੇ ਮਸੀਹ ਆ ਗਿਆ, ਚੱਲ ਚੱਲੀਏ ਵੇਖ ਕੇ ਆਈਏ, ਤੇ ਮੈਂ ਐਵੇਂ ਇਹਦੇ ਮਗਰ ਲੱਗ ਕੇ ਭੱਜ ਉੱਠਾਂ, ਠੀਕ ਹੈ ਨਾ? ਇਸ ਤਰ੍ਹਾਂ ਦੇ ਕੰਮ ਕਰਨੇ ਨਹੀਂ। ਠੀਕ ਜੇ? ਵਚਨ 'ਚ ਲਿਖਿਆ ਏ, ਛੋਟੇ ਝੁੰਡ ਨਾ ਡਰ, ਮੈਂ ਤੇਰੇ ਨਾਲ ਵਾਂ, ਸਗੋਂ ਯੁੱਗਾਂ ਦੇ ਅੰਤ ਤੱਕ ਤੇਰੇ ਨਾਲ ਵਾਂ। ਠੀਕ ਹੈ ਨਾ? ਔਰ ਪ੍ਰਭੂ ਯਿਸੂ ਮਸੀਹ ਤੇ ਭੀੜਾਂ ਦੇ ਕੋਲੋਂ ਕੀ ਕਰਦਾ ਸੀ? ਸਾਵਧਾਨ ਕਰਦਾ ਸੀ। ਠੀਕ ਹੈ ਨਾ? ਇੱਕ ਵਾਰੀ ਪ੍ਰਭੂ ਯਿਸੂ ਮਸੀਹ ਨੇ ਆਪਣੇ ਵੱਲ ਇੱਕ ਬੜੀ ਵੱਡੀ ਭੀੜ ਨੂੰ ਆਉਂਦਿਆਂ ਕੀ ਕੀਤਾ? ਵੇਖਿਆ।
ਤੇ ਸਾਵਧਾਨ ਕਰਨ ਡਿਆ ਕਿਹਨੂੰ? ਆਪਣੇ ਚੇਲਿਆਂ ਨੂੰ, ਠੀਕ ਹੈ ਨਾ? ਕਹਿੰਦਾ, ਵੇਖਿਓ ਸਾਵਧਾਨ, ਠੀਕ ਹੈ ਨਾ? ਇਹਨਾਂ ਧਰਮ ਗ੍ਰੰਥੀਆਂ ਤੇ ਫਰੀਸੀਆਂ ਦੇ ਖਮੀਰ ਤੋਂ ਕੀ ਹੋ ਜਿਓ? ਸਾਵਧਾਨ ਹੋ ਜਿਓ। ਅਰਥਾਤ ਇਹਨਾਂ ਦੀਆਂ ਪਖੰਡੀ ਚਾਲਾਂ ਤੋਂ। ਜਦੋਂ ਆਪਾਂ ਵਚਨ ਨੂੰ ਪੜ੍ਹਦੇ ਆਂ, ਏਦਾਂ ਹੀ ਲਿਖਿਆ ਆ, ਅਰਥਾਤ ਇਹਨਾਂ ਦੀਆਂ ਪਖੰਡੀ ਚਾਲਾਂ ਤੋਂ, ਠੀਕ ਹੈ ਨਾ? ਤੇ ਜੇ ਪ੍ਰਭੂ ਯਿਸੂ ਮਸੀਹ ਨੂੰ ਭੀੜਾਂ ਵੇਖ ਕੇ ਖੁਸ਼ੀ ਹੁੰਦੀ ਹੁੰਦੀ ਤਾਂ ਉਹਨੇ ਆਪਣੇ ਚੇਲਿਆਂ ਨੂੰ ਸਾਵਧਾਨ ਕਰਨ ਦੀ ਕੀ ਲੋੜ ਸੀ? ਠੀਕ ਹੈ ਨਾ? ਉਹ ਤੇ ਖੁਸ਼ ਹੁੰਦਾ ਵੀ ਅੱਜ ਵਾਧੂ ਭੀੜ, ਅੱਜ ਵਾਧੂ ਦਾਨ ਦਸਵੰਧ ਆ ਜਾਣਾ। ਯਹੂਦਾ ਇਸਕਰਿਯੋਤੀ ਵੀ ਕਹਿੰਦਾ ਹੋਣਾ, ਲੈ ਅੱਜ ਗੁਥਲੀ ਭਰ ਜਾਣੀ ਹੈ। ਠੀਕ ਹੈ ਨਾ? ਪਰ ਉਹ ਖੁਸ਼ ਹੋਇਆ ਨਹੀਂ, ਉਹਨੂੰ ਗੁਥਲੀ ਭਰਨਾ ਮਤਲਬ ਨਹੀਂ ਸੀ। ਠੀਕ ਹੈ ਨਾ? ਕਿਉਂਕਿ ਉਹ ਜਾਣਦਾ ਸੀ ਇਹਨਾਂ ਭੀੜਾਂ ਦੇ ਵਿੱਚ ਕੀ ਆ? ਖਮੀਰ ਵਾ, ਮਿਲਾਵਟ ਵਾ। ਠੀਕ ਹੈ ਨਾ? ਉਹ ਆਪਣੇ ਚੇਲਿਆਂ ਨੂੰ ਕੀ ਕਰਨ ਡਿਆ ਵਾ? ਸਾਵਧਾਨ ਕਰਨ ਡਿਆ ਵਾ। ਕਹਿੰਦਾ, ਇਹਨਾਂ ਦੀਆਂ ਪਖੰਡੀ ਚਾਲਾਂ ਤੋਂ ਕੀ ਰਹੋ? ਸਾਵਧਾਨ। ਕਿਹਨਾਂ ਦੀਆਂ ਪਖੰਡੀ ਚਾਲਾਂ ਤੋਂ? ਧਰਮ ਗ੍ਰੰਥੀਆਂ ਤੇ ਫਰੀਸੀਆਂ ਦੀ ਪਖੰਡੀ ਚਾਲਾਂ ਤੋਂ। ਠੀਕ ਆ? ਅੱਜ ਅਸੀਂ ਵੀ ਕੀ ਰਹਿਣਾ ਵਾ? ਸਾਵਧਾਨ ਰਹਿਣਾ ਵਾ। ਸਾਡੇ ਵਿੱਚ ਵੀ ਇਹ ਧਰਮ ਗ੍ਰੰਥੀ ਤੇ ਫਰੀਸੀ ਹੈਗੇ ਆ, ਜਿਹੜੇ ਪਖੰਡ ਕਰਦੇ ਤੇ ਪਖੰਡੀ ਚਾਲਾਂ ਚੱਲਦੇ ਆ ਭੀੜਾਂ ਨੂੰ ਇਕੱਠਿਆਂ ਕਰਨ ਦੇ ਵਾਸਤੇ। ਠੀਕ ਆ ਨਾ? ਵਚਨ ਦੇ ਉਲਟ ਚੱਲਣ ਡਏ ਆ। ਇਹਨਾਂ ਤੋਂ ਕੀ ਆਪਾਂ ਰਹਿਣਾ ਵਾ? ਸਾਵਧਾਨ ਰਹਿਣਾ ਵਾ। ਠੀਕ ਜੇ? ਸੋ ਅੱਜ ਦੇ ਵਚਨ ਤੋਂ ਤੁਸੀਂ ਕੀ ਸਿੱਖਿਆ ਵਾ? ਅਸੀਂ ਕਿਹੜੇ ਸਮੇਂ 'ਚ ਵਾਂ ਤੇ ਸਾਨੂੰ ਕਿਹੜੀਆਂ ਗੱਲਾਂ ਤੋਂ ਖੁਦਾ ਸਾਵਧਾਨ ਕਰਨ ਡਿਆ ਵਾ? ਠੀਕ ਆ? ਝੂਠੇ ਸਿੱਖਿਅਕ ਤੋਂ ਸਾਨੂੰ ਸਾਵਧਾਨ ਕਰਨ ਡਿਆ ਵਾ, ਝੂਠੇ ਨਬੀਆਂ ਤੋਂ ਵੀ ਸਾਨੂੰ ਸਾਵਧਾਨ ਕਰਨ ਡਿਆ ਵਾ। ਠੀਕ ਨਾ? ਸਮੇਂ ਦੇ ਸਾਨੂੰ ਲੱਛਣ ਦੱਸਣ ਡਿਆ ਵਾ ਵੀ ਉਹਨਾਂ ਦਿਨਾਂ ਦੇ ਵਿੱਚ ਕੀ ਹੋਵੇਗਾ। ਠੀਕ ਆ? ਤੁਹਾਡਾ ਸਮਾਂ ਜੇ ਮੈਂ ਨਾ ਜ਼ਿਆਦਾ ਲੈਂਦੇ ਹੋਇਆਂ ਥੋੜ੍ਹੇ ਸਮੇਂ 'ਚ ਵਚਨ ਨੂੰ ਕੰਪਲੀਟ ਕੀਤਾ ਵਾ ਵੀ ਤੁਸੀਂ ਪਰੇਸ਼ਾਨ ਨਾ ਹੋਵੋ। ਕਈ ਵਾਰੀ ਜ਼ਿਆਦਾ ਗੱਲ ਕਰੀਏ ਤੇ ਸਮਝ ਵੀ ਨਹੀਂ ਆਉਂਦੀ, ਉਹ ਜਿਹੜੀ ਪਹਿਲੋਂ ਕੀਤੀ ਹੁੰਦੀ ਉਹ ਭੁੱਲ ਜਾਂਦੀ ਆ ਕਿ ਭਾਈ ਨੇ ਕੀ ਕਿਹਾ ਸੀ ਸਾਨੂੰ। ਠੀਕ ਹੈ ਨਾ? ਫਿਰ ਵਚਨ ਦੇ ਵਿੱਚ ਇਹ ਵੀ ਬਿਆਨ ਕਰਦਾ, ਜਿੱਦਾਂ ਨੂਹ ਦੇ ਦਿਨਾਂ ਦੇ ਵਿੱਚ ਹੋਇਆ, ਠੀਕ ਹੈ ਨਾ? ਇਹ ਆਇਤਾਂ ਜੇ ਮੈਂ ਕੱਟੀਆਂ ਜੇ, ਜਿੱਦਾਂ ਨੂਹ ਦੇ ਦਿਨਾਂ ਦੇ ਵਿੱਚ ਹੋਇਆ, ਮਨੁੱਖ ਦੇ ਪੁੱਤਰ ਦੇ ਆਉਣ ਦੇ ਦਿਨਾਂ ਦੇ ਵਿੱਚ ਵੀ ਉਸੇ ਰੀਤੀ ਦੇ ਨਾਲ ਹੀ ਹੋਵੇਗਾ। ਨੂਹ ਦੇ ਦਿਨਾਂ 'ਚ ਵੀ ਲੋਕ ਬਿਜ਼ਨਸ ਕਰਦੇ, ਜ਼ਮੀਨਾਂ ਖਰੀਦਦੇ, ਵੇਚਦੇ, ਘਰ ਬਣਾਉਂਦੇ, ਧੀਆਂ ਪੁੱਤਰਾਂ ਦੇ ਵਿਆਹ ਕਰਦੇ, ਖਾਂਦੇ ਪੀਂਦੇ, ਰੁੱਖ ਲਾਉਂਦੇ, ਠੀਕ ਹੈ ਨਾ? ਰੱਬ ਨੂੰ, ਪ੍ਰਭੂ ਦਾ ਕਿਸੇ ਦਾ ਚੇਤਾ ਨਹੀਂ ਸੀ। ਉਲਟਾ ਨੂਹ ਨੂੰ ਪਾਗਲ ਦੱਸਦੇ ਵੀ ਇਹ ਨਵਾਂ ਹੀ ਕਿੱਥੋਂ ਉੱਠ ਖਲੋਤਾ ਵਾ, ਕਹਿੰਦਾ ਧਰਤੀ ਤੇ ਮੀਂਹ ਪੈਣਾ ਵਾ, ਹੜ੍ਹ ਆਉਣਾ ਵਾ, ਜਲ ਪਰਲੋ ਆਉਣੀ ਆ। ਠੀਕ ਹੈ ਨਾ? ਅੱਜ ਕਈ ਸਾਨੂੰ ਵੀ ਕਹਿੰਦੇ, ਇਹ ਕਿਹੜੇ ਨਵੇਂ ਹੀ ਉੱਠ ਖਲੋਤੇ ਆ। ਪਰ ਅਸੀਂ ਨਵੇਂ ਨਹੀਂ ਆ, ਠੀਕ ਹੈ ਨਾ? ਸਾਡੇ ਯੁੱਗ ਦਾ ਨਬੀ ਬਿਆਨ ਕਰਦਾ, ਅਸੀਂ ਮੁੱਢਲੇ ਪੈਂਤੀਕੋਸਟਲ ਲੋਕ ਆ।
ਨਬੀਆਂ ਤੇ ਰਸੂਲਾਂ ਦੀ ਸਿੱਖਿਆ ਦੇ ਉੱਤੇ ਚੱਲਣ ਵਾਲੇ ਮੁੱਢਲੇ, ਠੀਕ ਹੈ ਨਾ? ਸਿੱਖਿਆ ਤੋਂ ਬਾਹਰ ਚੱਲਦੇ ਅਸੀਂ ਨਹੀਂ ਆ ਤੇ ਨਾ ਹੀ ਸਿੱਖਿਆ ਤੋਂ ਅਸੀਂ ਬਾਹਰ ਚੱਲਣਾ ਵਾ, ਠੀਕ ਹੈ ਨਾ? ਸਾਨੂੰ ਲੋਕ ਕਹਿੰਦੇ ਨਵੇਂ ਆ, ਕੋਈ ਸਾਨੂੰ ਓਨਲੀ ਜੀਸਸ ਵਾਲਾ ਕਹਿ ਦਿੰਦਾ ਵਾ, ਠੀਕ ਹੈ ਨਾ? ਉਹ ਨਹੀਂ ਭਾਈ, ਏਦਾਂ ਨਹੀਂ ਆ। ਅਸੀਂ ਪੂਰੀ ਬਾਈਬਲ ਨੂੰ ਮੰਨਦੇ ਆ, ਵਚਨਾਂ ਤੇ ਵਿਸ਼ਵਾਸ ਕਰਦੇ ਆ, ਠੀਕ ਹੈ ਨਾ? ਪਰ ਬਾਹਰ ਜੋ ਵਚਨ ਤੋਂ ਬਾਹਰ ਵਾ ਭਾਈ, ਉਹ ਤੇ ਅਸੀਂ ਵਿਸ਼ਵਾਸ ਕਰਦੇ ਨਹੀਂ ਆ, ਠੀਕ ਆ? ਫੇਰ ਵਚਨ ਹੋਰ ਕੱਟਿਆ, ਪ੍ਰਭੂ ਕਹਿੰਦਾ ਇਹਨਾਂ ਦਿਨਾਂ ਦੇ ਵਿੱਚ ਲੂਤ ਦੀ ਪਤਨੀ ਦੇ ਉੱਤੇ ਕੀ ਦਓ? ਧਿਆਨ। ਕਿਹਦੀ ਪਤਨੀ ਤੇ? ਲੂਤ ਦੀ ਪਤਨੀ ਤੇ। ਹੁਣ ਲੂਤ ਦੀ ਪਤਨੀ ਨੂੰ ਜਦੋਂ ਆਪਾਂ ਪੜ੍ਹਦੇ ਆ ਤੇ ਕਿੱਡੀ ਕੁ ਵੱਡੀ ਭਲਾ ਉਹਨੇ ਗਲਤੀ ਕੀਤੀ। ਜਦ ਸਦੂਮ ਤੇ ਅਮੂਰਾ ਦੇ ਵਿੱਚੋਂ ਲੂਤ ਤੇ ਲੂਤ ਦੇ ਪਰਿਵਾਰ ਨੂੰ ਬਾਹਰ ਕੱਢਿਆ ਜਾ ਰਿਹਾ ਸੀ, ਇੱਕ ਆਗਿਆ ਸੀ ਪ੍ਰਭੂ ਦੀ ਵੀ ਪਿੱਛੇ ਮੁੜ ਕੇ ਨਹੀਂ ਵੇਖਣਾ। ਠੀਕ ਆ, ਜਾ ਰਹੇ ਆ ਦੂਤ ਲੈ ਕੇ ਵੀ ਜਾਓ ਵੀ ਇਸ ਨਗਰ ਚੋਂ ਬਾਹਰ ਨਿਕਲ ਜਾਓ। ਠੀਕ ਆ, ਉੱਥੇ ਕੀ ਹੋਣ ਡਿਆ ਵਾ? ਲੂਤ ਵੀ ਅੱਗੇ ਨਿਕਲ ਗਿਆ, ਉਹਦੀਆਂ ਧੀਆਂ, ਉਹਦੇ ਜਵਾਈ ਅੱਗੇ ਨਿਕਲ ਗਏ, ਬੱਚੇ ਅੱਗੇ ਨਿਕਲ ਗਏ। ਲੂਤ ਦੀ ਪਤਨੀ ਪਿਛਾਂਹ ਮੁੜ ਕੇ ਵੇਖਣ ਡਈ, ਹਾਏ ਮੈਂ ਕਿੱਡਾ ਸੋਹਣਾ ਚੌਂਕਾ ਚੁੱਲ੍ਹਾ ਬਣਾਇਆ ਸੀ, ਮੇਰਾ ਕਿੱਡਾ ਸੋਹਣਾ ਘਰ ਸੀ ਉਹ, ਇੱਥੇ ਕਿੱਡਾ ਸੋਹਣਾ ਮੈਂ ਵਿਹੜਾ ਬਣਾਇਆ ਸੀ, ਉਹ ਮੇਰੇ ਮਾਲ ਡੰਗਰ ਸੀ, ਮੇਰਾ ਧਨ ਸੀ ਉਹ, ਨਵੇਂ ਮੰਜੇ ਬਣਵਾਏ ਸੀ ਉਹ। ਠੀਕ ਹੈ ਨਾ? ਜਦੋਂ ਪਿਛਾਂਹ ਮੁੜ ਕੇ ਵੇਖਿਆ ਤੇ ਉੱਥੇ ਸੜ ਕੇ ਕੀ ਹੋ ਗਈ? ਲੂਣ ਦਾ ਖੰਭਾ। ਲੂਣ ਦਾ ਕੀ ਬਣ ਗਈ? ਖੰਭਾ। ਗਲਤੀ ਕੀ ਕੀਤੀ? ਪਿੱਛੇ ਮੁੜ ਕੇ ਵੇਖਿਆ। ਤਾਂ ਪ੍ਰਭੂ ਕਹਿੰਦਾ ਲੂਤ ਦੀ ਪਤਨੀ ਤੇ ਧਿਆਨ ਦਿਓ। ਤੁਸੀਂ ਤੇ ਨਹੀਂ ਕੋਈ ਗਲਤੀ ਕਰਨ ਡਏ, ਤੁਸੀਂ ਤੇ ਨਹੀਂ ਹੁਣ ਕੋਈ ਤੋਬਾ ਕਰਕੇ ਬਪਤਿਸਮਾ ਲੈ ਕੇ ਪਿਛਾਂਹ ਸੰਸਾਰ ਵੱਲ ਮੁੜ ਮੁੜ ਕੇ ਵੇਖਣ ਡਏ? ਹੈ, ਉਹਨੇ ਭੈਣ ਨੇ, ਸੁਮਨ ਨੇ ਸਵਾ ਲਿਆ ਈ ਨਵਾਂ ਸੂਟ, ਲੰਮੇ ਲੰਮੇ ਝੁਮਕੇ ਪਾਏ 9 ਇੰਚੀ ਦੇ। ਤੁਹਾਡਾ ਤੇ ਨਹੀਂ ਕਿਤੇ ਧਿਆਨ ਇਸ ਤਰ੍ਹਾਂ ਜਾਣ ਡਿਆ? ਜੇ ਜਾਣ ਡਿਆ ਤੇ ਇਹਦਾ ਮਤਲਬ ਤੁਸੀਂ ਪਿਛਾਂਹ ਮੁੜ ਕੇ ਵੇਖਣ ਡਈਆਂ ਜੇ, ਲੂਤ ਦੀ ਪਤਨੀ ਤੇ ਧਿਆਨ ਦਿਓ। ਪਿਛਾਂਹ ਮੁੜ ਕੇ ਵੇਖਣਾ ਨਹੀਂ। ਕੋਈ ਕੀ ਕਰਨ ਡਿਆ ਵਾ, ਉਹਨੂੰ ਕਰਨ ਦਿਓ। ਤੁਸੀਂ ਆਪਣੇ ਜੀਵਨ ਦਾ ਧਿਆਨ ਦਿਓ, ਕਿਉਂਕਿ ਵਚਨ ਬਿਆਨ ਕਰਦਾ ਹਰ ਜਨ ਨੇ ਆਪਣਾ ਲੇਖਾ ਆਪ ਦੇਣਾ। ਮਾਂ ਨੇ ਧੀ ਦਾ ਲੇਖਾ ਨਹੀਂ ਦੇਣਾ, ਪੁੱਤ ਨੇ ਪਿਓ ਦਾ ਜਾਂ ਪਿਓ ਨੇ ਪੁੱਤ ਦਾ ਲੇਖਾ ਨਹੀਂ ਦੇਣਾ, ਜਨਾਨੀ ਨੇ ਆਦਮੀ ਦਾ ਤੇ ਆਦਮੀ ਨੇ ਜਨਾਨੀ ਦਾ ਲੇਖਾ ਨਹੀਂ ਦੇਣਾ। ਸਭ ਨੇ ਆਪੋ ਆਪਣਾ ਅਸੀਂ ਲੇਖਾ ਦੇਣਾ ਵਾ। ਇਸ ਕਰਕੇ ਉਹਨਾਂ ਨਹੀਂ ਵੇਖਿਆ ਕਿ ਸਾਡੀ ਮਾਂ ਪਿੱਛੇ ਮੁੜ ਕੇ ਵੇਖਣ ਡਈ ਆ, ਜਾਂ ਲੂਤ ਨੇ ਨਹੀਂ ਵੇਖਿਆ ਮੇਰੀ ਜਨਾਨੀ ਨੇ ਪਿੱਛੇ ਮੁੜ ਕੇ ਵੇਖਿਆ, ਉਹ ਨਗਰ ਚੋਂ ਬਾਹਰ ਨਿਕਲ ਗਿਆ। ਠੀਕ ਜੇ? ਉਹ ਫਿਰ ਪਿੱਛੇ ਮੁੜ ਕੇ ਵੇਖਣ ਵਾਲੀ ਬਣ ਗਈ ਲੂਣ ਦਾ ਖੰਭਾ, ਥੰਮ੍ਹ ਬਣ ਗਈ ਲੂਣ ਦਾ। ਠੀਕ ਹੈ ਨਾ? ਅੱਜ ਵੀ ਨੈਟ ਤੋਂ ਕੱਢ ਕੇ ਵੇਖ ਲਓ, ਤੁਹਾਨੂੰ ਉਹ ਵਿਖਾਲ ਦਿੰਦੇ ਆ ਕਿ ਉਹ ਅੱਜ ਵੀ ਉੱਥੇ ਕੀ ਆ, ਲੂਣ ਦਾ ਥੰਮ੍ਹ ਬਣੀ ਹੋਈ ਆ। ਠੀਕ ਜੇ? ਸੋ ਖੁਦਾ ਦੇ ਅਜ਼ੀਜ਼ ਲੋਕੋ, ਇਹ ਸਾਰੇ ਦੇ ਸਾਰੇ ਐਂਡ ਦਿਨਾਂ ਦੇ ਚਿੰਨ੍ਹ ਵਾ, ਐਂਡ ਸਮੇਂ ਦੇ ਚਿੰਨ੍ਹ ਵਾ, ਜਿਹੜੇ ਤੁਹਾਨੂੰ ਅੱਜ ਖੁਦਾ ਨੇ ਤੁਹਾਡੇ ਤੇ ਪ੍ਰਗਟ ਕੀਤੇ, ਬਿਆਨ ਕੀਤੇ ਤੇ ਤੁਹਾਨੂੰ ਸਾਵਧਾਨ ਕੀਤਾ ਕਿ ਭਾਈ ਇਹਨਾਂ ਦਿਨਾਂ 'ਚ ਕੀ ਰਿਹੋ? ਸਾਵਧਾਨ ਰਿਹੋ।
ਠੀਕ ਜੇ? ਕਈਆਂ ਨੂੰ ਇੱਕ ਜਗ੍ਹਾ ਤੇ ਵਿਸ਼ਵਾਸ ਹੀ ਨਹੀਂ ਹੁੰਦਾ, ਠੀਕ ਹੈ ਨਾ? ਖੁਦਾ ਇੱਕ, ਪ੍ਰਭੂ ਯਿਸੂ ਮਸੀਹ।